ਜਿੱਥੇ ਵੀ ਕਰਨ ਪਰ ਸਾਡਾ ਉਹ ਇਲਾਜ ਚੱਲਦਾ ਕੱਲ ਨੂੰ ਮੈਡਮ ਨੂੰ ਮਿਲਦੇ ਸੀ ਬਾਬਾ ਜੀ ਹੁਣ ਤੁਹਾਡਾ ਇਲਾਜ ਹਜੇ ਚੱਲ ਰਿਹਾ ਜਿਹੜਾ ਤੁਹਾਡਾ ਕੀ ਲੱਗ ਰਿਹਾ ਛੁੱਟੀ ਮਿਲੀ ਨਹੀਂ ਜੀ ੱਟੇ ਨਾਲ ਹੀ ਲੈ ਕੇ ਜਾ ਰਹੇ ਨਹੀਂ ਤੁਹਾਨੂੰ ਇੱਥੋਂ ਡਿਸਚਾਰਜ ਕੀਤਾ ਜਾ ਰਿਹਾ ਬੱਤੀ ਹਸਪੀਟਲ ਚ ਡਿਸਚਾਰਜ ਨਹੀਂ ਕਰਿਆ ਜੀ ਅੱਜ ਮੈਡਮ ਨਹੀਂ ਆਈ ਉਹਨਾਂ ਨੂੰ ਕੱਲ ਨੂੰ ਮਿਲਣਾ ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ ਇਸ ਚੀਜ਼ ਨੇ ਤੇ ਇਸ ਕਰਕੇ ਕਿ ਨਾ ਜੀ ਚਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ ਸਾਰਨਾ ਗੱਲ ਕਰ ਲੋ ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ ਤੁਹਾਡੀ ਇੱਕ ਹੋਰ ਵੀਡੀਓ ਜਿਹੜੀ ਆ ਵਾਇਰਲ ਹੋਈ ਆ ਤੁਹਾਡੇ ਗੱਡੀ ਜਿਹੜੀ ਆ ਤੁਹਾਡੇ ਵਿੱਚ ਵੱਜ ਰਹੀ ਆ ਹਾਂ ਜੀ ਹਾਂ ਮੇਰਾ ਦੇਖ ਲੋ ਦੰਦ ਆ ਸਾਰੀਆਂ ਬਾਹਾਂ ਪਾਣੀਆਂ ਪਈਆਂ ਨੇ ਹੋ ਤਾਂ ੱੱਕੀ ਰੱਖਿਆ ਦੇਖੋ ਨਾ ਰਾਵਣ ਜੋਤ ਤੇ ਨਾ ਉਹਦੀ ਮੰਮੀ ਅਰੈਸਟ ਕਰੀਆ 307 ਉਹਨਾਂ ਤੇ ਲੱਗੀ ਆ ਮੇਰਾ ਬੰਦਾ ਵੀ ਅਰੈਸਟ ਹੋ ਗਿਆ ਤੇ ਮੇਰਾ ਹਾਲਤ ਜਿ ਦੇਖ ਲੋ ਜੀ ਡੇਲੀਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਮੈਂ ਗगन ਸ਼ਕਲਾ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਅਰੈਸਟ ਕਰ ਲਿਆ ਹੈ ਪੀਜੀਆਈ ਦੇ ਵਿੱਚੋਂ ਇਸ ਵੇਲੇ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਲੈ ਕੇ ਜਾ ਰਹੀ ਹੈ ਕਰੇਲੂ ਕਲੇਸ਼ ਜਗਜਾਰ ਹੋ ਚੁੱਕਿਆ ਹੈ ਤਾਂ ਹੁਣ ਵੇਖਣਯੋਗ ਹੋਊਗਾ ਕਿ ਕਿਸ ਬੰਦੇ ਜਿਹੜਾ ਇਹ ਕਲੇਸ਼ ਲੱਗਦਾ ਪਰ ਵੱਡੀ ਖਬਰ ਦੇ ਰਿਹਾ ਖੇੜੀ ਵਾਲਾ ਬਾਬਾ ਜਿਹੜੇ ਨੇ ਸੈਕਟਰ 32 ਦੇ ਹਸਪਤਾਲ ਦੇ ਵਿੱਚੋਂ ਪੰਜਾਬ ਪੁਲਿਸ ਗ੍ਰਫਤਾਰ ਕਰਕੇ ਲੈ ਕੇ ਜਾ ਰਹੀ ਹੈ ਤਸਵੀਰਾਂ ਦਿਖਾਉਣੀ ਆ ਤੁਹਾਨੂੰ ਤੇ ਯਾਂਜੀ ਤੋਂ ਬਣਾ ਨਹੀਂ ਬਣਾ ਲੋ ਤਸਵੀਰਾਂ ਦੇਖ ਸਕਦੇ ਹੋ ਖੇੜੀ ਵਾਲੇ ਬਾਬੇ ਨੂੰ ਜਿਹੜੀ ਆ ਪੰਜਾਬ ਪੁਲਿਸ ਦੇ ਸਿਵਲੇ ਲੈ ਕੇ ਜਾਂਦੀ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਹਿਣਾ ਤੇ ਜੀ ਜਿਉਂਨੇ ਭਰੋਸੇ ਦੀ ਜਾਂਦੇ ਆ ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ ਪਰ ਮੇਰੇ ਦੰਦ ਟੁੱਟੇ ਹੋਏ ਨੇ ਇਲਾਜ ਹੋ ਜੇ ਹੋਇਆ ਨਹੀਂ ਉਹ ਇਹਨਾਂ ਨੇ ਵਾਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ ਪਰ ਆਪਾਂ ਇਹਨਾਂ ਨੇ ਸਹਿਣਾ ਮੰਨ ਲਿਆ ਇਹ ਜੇ ਕੋਰਟ 'ਚ ਪੇਸ਼ ਕਰਨਗੇ ਜਿੱਥੇ ਵੀ ਕਰਨਗੇ ਅਸੀਂ ਨਹੀਂ ਕਹਿਣਾ ਚਾਹ ਜਿੱਥੇ ਵੀ ਕਰਨ ਪਰ ਸਾਡਾ ਉਹ ਇਲਾਜ ਚੱਲਦਾ ਕੱਲ ਨੂੰ ਮੈਡਮ ਨੂੰ ਮਿਲ ਤੇ ਬਾਬਾ ਜੀ ਹੁਣ ਤੁਹਾਡਾ ਇਲਾਜ ਹਜੇ ਚੱਲ ਰਿਹਾ ਹੈ ਜਿਹੜਾ ਤੁਹਾਡਾ ਕੀ ਲੱਗ ਰਿਹਾ ਛੁੱਟੀ ਮਿਲੀ ਨਹੀਂ ਜੀ ੱਟੇ ਨਾਲ ਹੀ ਲੈ ਕੇ ਜਾ ਰਹੇ ਨਹੀਂ ਤੁਹਾਨੂੰ ਇੱਥੋਂ ਡਿਸਚਾਰਜ ਕੀਤਾ ਜਾ ਰਿਹਾ ਬੱਤੀ ਹਸਪੀਟਲ ਚ ਡਿਸਚਾਰਜ ਨਹੀਂ ਕਰਿਆ ਜੀ ਅੱਜ ਮੈਡਮ ਨਹੀਂ ਆਈ ਉਹਨਾਂ ਨੂੰ ਕੱਲ ਨੂੰ ਮਿਲਣਾ ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ ਇਸ ਤੀਤ ਨੇ ਤੇ ਇਸ ਕਰਕੇ ਕਹਿੰਦੇ ਅੱਜ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ ਸਰ ਨਾਲ ਗੱਲ ਕਰ ਲਓ ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ ਤੁਹਾਡੀ ਇੱਕ ਹੋਰ ਵੀਡੀਓ ਜਿਹੜੀ ਉਹ ਵਾਇਰਲ ਹੋਈ ਆ ਤੁਹਾਡੇ ਗੱਡੀ ਜਿਹੜੀ ਤੁਹਾਡੇ ਵਿੱਚ ਵੱਜ ਰਹੀ ਆ ਹਾਂਜੀ ਹਾਂ ਮੇਰਾ ਦੇਖ ਲਓ ਦੰਦ ਆ ਸਾਰੀਆਂ ਵਾਹਾਂ ਪਾਣੀਆਂ ਪਈਆਂ ਨੇ ਹੋ ਤਾਂ ਤੱਕੇ ਹੀ ਰੱਖਿਆ ਦੇਖੋ ਨਾ ਰਵਣ ਜੋਤ ਦੇ ਨਾਂ ਉਹਦੀ ਮੰਮੀ ਅਰੈਸਟ ਕਰੀਆ 307 ਉਹਨਾਂ ਤੇ ਲੱਗੀ ਆ ਮੇਰਾ ਬੰਦਾ ਵੀ ਰੈਸਟ ਹੋ ਗਿਆ ਤੇ ਮੇਰਾ ਹਾਲਤ ਤੇ ਦੇਖ ਲੋ ਜੀ ਕੀ ਮਸਲਾ ਕੀ ਸੀਗਾ ਪੂਰਾ ਮਸਲਾ ਕੀ ਆ ਪੂਰਾ ਮਸਲਾ ਇਹ ਆ ਜੀ ਗੁਰੂ ਗ੍ਰੰਥ ਸਾਹਿਬ ਦੀ ਸੋਹ ਖਾਨਾ ਮੈਂ ਜੇ ਕਦੇ ਦਾਜ ਮੰਗਿਆ ਆਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸੋਹ ਖਾਨਾ ਮੈਂ ਮੇਰੀ ਸੱਸ ਨੇ ਏ ਤੋਂ ਲੈ ਕੇ ਜੈਡ ਤੱਕ ਝੂਠ ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ ਡਰਗ ਟੈਸਟ ਕਰਾ ਲਓ ਹਸਪਤਾਲ ਤੇ ਜੀ ਫਿਰ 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 ਉਸੀ ਗੋਲੀ ਸਲਾਈ ਹੈ ਕਿਨੇ ਨਾ ਨਾ ਜੀ ਉਹ ਤਾਂ ਇਨਵੈਸਟੀਗੇਸ਼ਨ ਤੇ ਦੇਖੋਗੇ ਦਾ ਕੀ ਰੋਲਾ ਵਾ ਚਲੋ ਕੋਈ ਨਹੀਂ ਉੱਤੇ ਫਤੇਗੜ ਸਾਹਿਬ ਆਜੋ ਉੱਥੇਦਰਦੇ ਮੈਨੂੰ ਦੱਸੋ ਕੀ ਰੋਲਾ ਕੀ ਸੱਸ ਜਾਂਦੇ ਹੋ ਦੱਸੋ ਬਾਬਾ ਜੀ ਆਪਣੀ ਮੇਰੀ ਜਿਹੜੀ ਘਰ ਵਾਲੀ ਆ ਉਹਨੂੰ ਤੱਕੇ ਵਿੱਚ ਰੱਖੀ ਬੈਠੀ ਅੱਡ ਅਸੀਂ ਲਿਜਾਣਾ ਚਾਹੁੰਦੇ ਹਾਂ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ ਨਹੀਂ ਘਰ ਵਾਲੀ ਤੋਂ ਨਹੀਂ ਸੱਸ ਸੱਸ ਨੇ ਜਾਣ ਸੱਸ ਜੀ ਕਹਿੰਦੀ ਸੀ ਵੀ ਤੂੰ ਆਪਣੇ ਘੋੜੇ ਉੱਥੇ ਆਜੋ ਘੋੜੇ ਵੇਚ ਕੇ ਤੁਸੀਂ ਚੱਲੀ ਜਾ ਤਾ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਖੇੜੀ ਵਾਲਾ ਬਾਬੇ ਨੂੰ ਇਸ ਵੇਲੇ ਜਿਹੜਾ ਆ ਬਾਬੇ ਫਤੇਗੜ ਪੁਲਿਸ ਜਿਹੜੀ ਆ ਉਹ ਲੈ ਕੇ ਜਾਂਦੀ ਹੋਈ ਨਜ਼ਰ ਆ ਰਹੀ ਆ ਕਹਿੰਦੇ ਜਬਰਦਸਤੀ ਇੱਥੋਂ ਲੈ ਕੇ ਜਾ ਰਹੇ ਆ ਤਾਂ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਤੁਸੀਂ 32 ਹਸਪੀਟਲ ਤੋਂ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤਾਂ ਤਸਵੀਰਾਂ ਲਗਾਤਾਰ ਖੇੜੀ ਵਾਲੇ ਬਾਬੇ ਦਾ ਆਰੋਪ ਹੈ ਕਹਿੰਦੇ ਮੇਰੀ ਹਜੇ ਇਲਾਜ ਚੱਲ ਰਿਹਾ ਪਰ ਹਸਪੀਟਲ ਦਾ ਜੇ ਜ਼ਿਕਰ ਕਰਿਆ ਜਾਵੇ ਤਾਂ ਹਸਪੀਟਲ ਵਾਲਿਆਂ ਦਾ ਕਹਿਣਾ ਹੈ ਕਿ ਇੱਥੋਂ ਡਿਸਚਾਰਜ ਕਰ ਦਿੱਤਾ ਗਿਆ ਤਸਵੀਰਾਂ ਦਿਖਾਉਣਾ ਤੁਹਾਨੂੰ ਸੈਕਟਰ 32 ਦੀਆਂ ਤਸਵੀਰਾਂ ਨੇ ਸੈਕਟਰ 32 ਦਾ ਇਹ ਹਸਪੀਟਲ ਹੈ ਜਿੱਥੇ ਕਿ ਖੇੜੀ ਵਾਲੇ ਬਾਬੇ ਦੋ ਤਿੰਨ ਦਿਨ ਤੋਂ ਐਡਮਿਟ ਸੀਗੇ ਤਾਂ ਹੁਣ ਜਿਹੜੀ ਪੰਜਾਬ ਪੁਲਿਸ ਆ ਉਹਨਾਂ ਨੂੰ ਆਪਣੀ ਹਿਰਾਸਤ ਚ ਲੈ ਕੇ ਇੱਥੋਂ ਫਤਿਹਗੜ੍ਹ ਲੈ ਕੇ ਜਾ ਚੁੱਕੀ ਆ ਚੰਡੀਗੜ੍ਹ ਪੁਲਿਸ ਮੌਕੇ ਤੇ ਜਿਹੜੀ ਆ ਉਹ ਹਾਜ਼ਰ ਸੀਗੀ ਪਰ ਕਿਤੇ ਨਾ ਕਿਤੇ ਤਸਵੀਰਾਂ ਦੇਖਿਆ ਜਾਣ ਤਾਂ ਖੇੜੀ ਵਾਲੇ ਬਾਬੇ ਵੱਲੋਂ ਜਿਹੜੇ ਵੱਡੇ આરોਪ ਜਿਹੜੇ ਲਾਏ ਜਾ ਰਹੇ ਨੇ ਕਹਿੰਦੇ ਪੱਖਪਾਤ ਕੀਤਾ ਜਾ ਰਿਹਾ ਹੈ ਜਿਹੜੀ ਦੂਜੀ ਪਾਰਟੀ ਆ ਉਸ ਨੂੰ ਅਰੈਸਟ ਵੀ ਕੀਤਾ ਜਾ ਰਿਹਾ ਲਗਾਤਾਰ ਉਹ ਮੀਡੀਆ ਦੇ ਵਿੱਚ ਆਪਣਾ ਪੱਖ ਰੱਖਦੇ ਹੋਏ ਨਜ਼ਰ ਆ ਰਹੇ ਨੇ ਕਹਿੰਦੇ ਮੇਰੇ ਨਾਲ ਧੱਕਾ ਹੋ ਰਿਹਾ ਗੋਲੀ ਦਾ ਸਵਾਲ ਕੀ ਆਖਰ ਗੋਲੀ ਚਲਾਈ ਕਿ ਨਹੀਂ ਇਹ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ ਕਹਿੰਦੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਰਿਵਾਰ ਦਾ ਮਸਲਾ ਹੈ ਵੱਡੀ ਗੱਲ ਆਖੀ ਗਈ ਹੈ ਕਹਿੰਦੇ ਘਰ ਵਾਲੀ ਤੋਂ ਮੈਨੂੰ ਕੋਈ ਸ਼ਿਕਾਇਤ ਨਹੀਂ ਪਰ ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ ਹੈ ਕੈਮਰਾ ਪਰਸਨ ਰੋਲ Delhi Post Punjabi ਦੇਖ ਰਹੇ ਹੋ ਤੁਸੀਂ ਮੈਂ ਗगन ਸ਼ਕਲਾ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਅਰੈਸਟ ਕਰ ਲਿਆ ਹੈ ਪੀਜੀਆਈ ਦੇ ਵਿੱਚੋਂ ਇਸ ਵੇਲੇ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਲੈ ਕੇ ਜਾ ਰਹੀ ਹੈ ਕਰੇਲੂ ਕਲੇਸ਼ ਜਗਜਾਰ ਹੋ ਚੁੱਕਿਆ ਹੈ ਤਾਂ ਹੁਣ ਵੇਖਣਯੋਗ ਹੋਊਗਾ ਕਿ ਕਿਸ ਬੰਦੇ ਜਿਹੜਾ ਇਹ ਕਲੇਸ਼ ਲੱਗਦਾ ਪਰ ਵੱਡੀ ਖਬਰ ਦੇ ਰਿਹਾ ਖੇੜੀ ਵਾਲਾ ਬਾਬਾ ਜਿਹੜੇ ਨੇ ਸੈਕਟਰ 32 ਦੇ ਹਸਪੀਟਲ ਦੇ ਵਿੱਚੋਂ ਪੰਜਾਬ ਪੁਲਿਸ ਗ੍ਰਫਤਾਰ ਕਰਕੇ ਲੈ ਕੇ ਜਾ ਰਹੀ ਹੈ ਤਸਵੀਰਾਂ ਦਿਖਾਉਣੀ ਆ ਤੁਹਾਨੂੰ ਤੇ ਯਾਂਜੀ ਤੋਂ ਬਣਾ ਨਹੀਂ ਬਣਾ ਲੋ ਤਾਂ ਤਸਵੀਰਾਂ ਦੇਖ ਸਕਦੇ ਹੋ ਖੇੜੀ ਵਾਲੇ ਬਾਬੇ ਨੂੰ ਜਿਹੜੀ ਆ ਪੰਜਾਬ ਪੁਲਿਸ ਦੇਸ ਵਾਲੇ ਲੈ ਕੇ ਜਾਂਦੀ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ ਤੁਸੀਂ ਤੇਉਣੇ ਦੀ ਭਰੋਸੇ ਦੀ ਜਾਨਦੇ ਆ ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ ਪਰ ਮੇਰੇ ਦੰਦ ਟੁੱਟੇ ਹੋਏ ਨੇ ਇਲਾਜ ਹਜੇ ਹੋਇਆ ਨਹੀਂ ਉਹ ਇਹਨਾਂ ਨੇ ਵਾਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ ਪਰ ਆਪਾਂ ਇਹਨਾਂ ਨੇ ਕਹਿਣਾ ਮੰਨ ਲਿਆ ਇਹ ਜੇ ਕੋਰਟ ਚ ਪੇਸ਼ ਕਰਨਗੇ ਜਿੱਥੇ ਵੀ ਕਰਨਗੇ ਅਸੀਂ ਨਹੀਂ ਕਹਿੰਦਾ ਚਾਹ ਜਿੱਥੇ ਵੀ ਕਰਨ ਪਰ ਸਾਡਾ ਉਹਦੇ ਇਲਾਜ ਚੱਲਦਾ ਕੱਲ ਨੂੰ ਮੈਡਮ ਨੂੰ ਮਿਲਦੇ ਤੇ ਬਾਬਾ ਜੀ ਹੁਣ ਤੁਹਾਡਾ ਇਲਾਜ ਹਜੇ ਚੱਲ ਰਿਹਾ ਹੈ ਜਿਹੜਾ ਤੁਹਾਡਾ ਕੀ ਲੱਗ ਰਿਹਾ ਛੁੱਟੀ ਮਿਲੀ ਨਹੀਂ ਜੀ ਠੱਕੇ ਨਾਲ ਹੀ ਲੈ ਕੇ ਜਾ ਰਹੇ ਨਹੀਂ ਤੁਹਾਨੂੰ ਇੱਥੋਂ ਡਿਸਚਾਰਜ ਕੀਤਾ ਜਾ ਰਿਹਾ ਬੱਤੀ ਹਸਪੀਟਲ ਚ ਡਿਸਚਾਰਜ ਨਹੀਂ ਕਰਿਆ ਜੀ ਅਜੇ ਮੈਨੂੰ ਕੱਲ ਨੂੰ ਮਿਲਣਾ ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ ਇਸ ਚੀਜ਼ ਨੇ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ ਸਰ ਨਾਲ ਗੱਲ ਕਰ ਲਓ ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਲਮ ਤੋੜਿਆ ਤੁਹਾਡੀ ਇੱਕ ਹੋਰ ਵੀਡੀਓ ਜਿਹੜੀ ਉਹ ਵਾਇਰਲ ਹੋਈ ਆ ਤੁਹਾਡੇ ਗੱਡੀ ਜਿਹੜੀ ਆ ਤੁਹਾਡੇ ਵਿੱਚ ਵੱਜ ਰਹੀ ਆ ਹਾਂਜੀ ਹਾਂ ਮੇਰਾ ਦੇਖ ਲਓ ਦੰਦ ਆ ਸਾਰੀਆਂ ਵਾਹਾਂ ਪਾਣੀਆਂ ਪਈਆਂ ਨੇ ਹੋ ਤਾਂ ੱੱਕੀ ਰੱਖਿਆ ਦੇਖੋ ਨਾ ਰਾਵਣ ਜੋਤ ਦੇ ਨਾਲ ਉਹਦੀ ਮੰਮੀ ਅਰੈਸਟ ਕਰੀਆ 307 ਉਹਨਾਂ ਤੇ ਲੱਗੀ ਆ ਮੇਰਾ ਬੰਦਾ ਵੀ ਅਰੈਸਟ ਹੋ ਗਿਆ ਤੇ ਮੇਰਾ ਹਾਲਤ ਤੇ ਦੇਖ ਲੋ ਜੀ ਕੀ ਕਹਿਣਾ ਕੀ ਸੀ ਪੂਰਾ ਮਸਲਾ ਕੀ ਆ ਮਸਲਾ ਇਹ ਆ ਜੀ ਗੁਰੂ ਗ੍ਰੰਥ ਸਾਹਿਬ ਦੀ ਸੌ ਖਾਨਾ ਮੈਂ ਜੇ ਕਦੇ ਦਾਅ ਮੰਗਿਆ ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸੌ ਖਾਨਾ ਮੈਂ ਮੇਰੀ ਸੱਸ ਨੇ A ਤੋਂ ਲੈ ਕੇ Z ਤੱਕ ਚੂਕ ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ ਡਰਗ ਟੈਸਟ ਕਰਾਓ ਹਸਪਤਾਲ 'ਚ ਜੀ ਜੀ ਤੁਸੀਂ ਗੋਲੀ ਚਲਾਈਏ ਨਾ ਨਾ ਜੀ ਉਹ ਤਾਂ ਇਨਵੈਸਟੀਗੇਸ਼ਨ 'ਚ ਦੇਖੋਗੇ ਤੁਸੀਂ ਦਾ ਕੀ ਰੋਲਾ ਵਾ ਚਲੋ ਕੋਈ ਨਹੀਂ ਉੱਥੇ ਫਟੇਗੜ ਸਾਹਿਬ ਆਜੋ ਉੱਥੇ ਕਰਦੇ ਇਹ ਦੱਸੋ ਕੀ ਰੋਲਾ ਕੀ ਸਾਹਿਬ ਜਾਂਦੇ ਹੋ ਦੱਸੋ ਬਾਬਾ ਜੀ ਆਪਣੀ ਮੇਰੀ ਜਿਹੜੀ ਘਰ ਵਾਲੀ ਆ ਉਹਨੂੰ ੱੱਕੇ ਵਿੱਚ ਰੱਖੀ ਬੈਠੀ ਅੱਡ ਅਸੀਂ ਲਿਜਾਣਾ ਚਾਹੁੰਦੇ ਹਾਂ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ ਨਹੀਂ ਘਰ ਵਾਲੀ ਤੋਂ ਨਹੀਂ ਸੱਸ ਸੱਸ ਨੇ ਜਾਣ ਸੱਸ ਜੀ ਕਹਿੰਦੀ ਸੀ ਵੀ ਤੂੰ ਆਪਣੇ ਘੋੜੇ ਉੱਥੇ ਆਜੋ ਘੋੜੇ ਵੇਚ ਕੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਖੇੜੀ ਵਾਲਾ ਬਾਬੇ ਨੂੰ ਇਸ ਵੇਲੇ ਜਿਹੜਾ ਆ ਫਤੇਗੜ ਪੁਲਿਸ ਜਿਹੜੀ ਆ ਉਹ ਲੈ ਕੇ ਜਾਂਦੀ ਹੋਈ ਨਜ਼ਰ ਆ ਰਹੀ ਆ ਕਹਿੰਦੇ ਜ਼ਬਰਦਸਤੀ ਇੱਥੋਂ ਲੈ ਕੇ ਜਾ ਰਹੇ ਆ ਤਾਂ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਤੁਸੀਂ 32 ਹਸਪੀਟਲ ਤੋਂ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ اپنی ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤਾਂ ਤਸਵੀਰਾਂ ਲਗਾਤਾਰ ਖੇੜੀ ਵਾਲੇ ਬਾਬੇ ਦਾ આરોਪ ਹੈ ਕਹਿੰਦੇ ਮੇਰੀ ਹਜੇ ਇਲਾਜ ਚੱਲ ਰਿਹਾ ਪਰ ਹਸਪੀਟਲ ਦਾ ਜੇ ਜ਼ਿਕਰ ਕਰਿਆ ਜਾਵੇ ਤਾਂ ਹਸਪੀਟਲ ਵਾਲਿਆਂ ਦਾ ਕਹਿਣਾ ਹੈ ਕਿ ਇੱਥੋਂ ਡਿਸਚਾਰਜ ਕਰ ਦਿੱਤਾ ਗਿਆ ਤਸਵੀਰਾਂ ਦਿਖਾਉਣਾ ਤੁਹਾਨੂੰ ਸੈਕਟਰ 32 ਦਾ ਇਹ ਤਸਵੀਰਾਂ ਨੇ ਸੈਕਟਰ 32 ਦਾ ਇਹ ਹਸਪੀਟਲ ਹੈ ਜਿੱਥੇ ਕਿ ਖੇੜੀ ਵਾਲੇ ਬਾਬੇ 2-3 ਦਿਨ ਤੋਂ ਐਡਮਿਟ ਸੀਗੇ ਤਾਂ ਹੁਣ ਜਿਹੜੀ ਪੰਜਾਬ ਪੁਲਿਸ ਆ ਉਹਨਾਂ ਨੂੰ ਆਪਣੀ ਹਿਰਾਸਤ ਚ ਲੈ ਕੇ ਇੱਥੋਂ ਫਤਿਹਗੜ ਲੈ ਕੇ ਜਾ ਚੁੱਕੀ ਆ ਚੰਡੀਗੜ੍ਹ ਪੁਲਿਸ ਮੌਕੇ ਤੇ ਜਿਹੜੀ ਆ ਉਹ ਹਾਜ਼ਰ ਸੀਗੀ ਪਰ ਕਿਤੇ ਨਾ ਕਿਤੇ ਤਸਵੀਰਾਂ ਦੇ ਖੇੜੀ ਵਾਲੇ ਬਾਬੇ ਵੱਲੋਂ ਜਿਹੜੇ ਵੱਡੇ આરોਪ ਜਿਹੜੇ ਲਾਏ ਜਾ ਰਹੇ ਨੇ ਕਹਿੰਦੇ ਪੱਖਪਾਤ ਕੀਤਾ ਜਾ ਰਿਹਾ ਹੈ ਜਿਹੜੀ ਦੂਜੀ ਪਾਰਟੀ ਆ ਉਸ ਨੂੰ ਅਰੈਸਟ ਵੀ ਕੀਤਾ ਜਾ ਰਿਹਾ ਹੈ ਲਗਾਤਾਰ ਉਹ ਮੀਡੀਆ ਦੇ ਵਿੱਚ ਆਪਣਾ ਪੱਖ ਰੱਖਦੇ ਹੋਏ ਨਜ਼ਰ ਆ ਰਹੇ ਨੇ ਕਹਿੰਦੇ ਮੇਰੇ ਨਾਲ ਧੱਕਾ ਹੋ ਰਿਹਾ ਗੋਲੀ ਦਾ ਸਵਾਲ ਕੀ ਆਖਰ ਗੋਲੀ ਚਲਾਈ ਕਿੰਨੇ ਹੈ ਇਹ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ ਕਹਿੰਦੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਰਿਵਾਰ ਦਾ ਮਸਲਾ ਵੱਡੀ ਗੱਲ ਆਖੀ ਗਈ ਹੈ ਕਹਿੰਦੇ ਘਰ ਵਾਲੀ ਤੋਂ ਮੈਨੂੰ ਕੋਈ ਸ਼ਿਕਾਇਤ ਨਹੀਂ ਪਰ ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ ਹੈ ਕੈਮਰਾ ਪਰ ਰੋਲ ਢੇਲੀਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਮੈਂ ਗगन ਸ਼ਕਲਾ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਅਰੈਸਟ ਕਰ ਲਿਆ ਹੈ ਪੀਜੀਆਈ ਦੇ ਵਿੱਚੋਂ ਇਸ ਵੇਲੇ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਲੈ ਕੇ ਜਾ ਰਹੀ ਹੈ ਕਰੇਲੂ ਕਲੇਸ਼ ਜਗਜਾਰ ਹੋ ਚੁੱਕਿਆ ਹੈ ਤਾਂ ਹੁਣ ਵੇਖਣਯੋਗ ਹੋਊਗਾ ਕਿ ਕਿਸ ਬੰਦੇ ਜਿਹੜਾ ਇਹ ਕਲੇਸ਼ ਲੱਗਦਾ ਪਰ ਵੱਡੀ ਖਬਰ ਦੇ ਰਿਆਂ ਖੇੜੀ ਵਾਲਾ ਬਾਬਾ ਜਿਹੜੇ ਨੇ ਸੈਕਟਰ 32 ਦੇ ਹਸਪੀਟਲ ਦੇ ਵਿੱਚੋਂ ਪੰਜਾਬ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਜਾ ਰਹੀ ਹੈ ਤਸਵੀਰਾਂ ਦਿਖਾਉਣੀ ਆ ਤੁਹਾਨੂੰ ਤੇ ਯਹਾਂ ਜੀ ਤੋਂ ਬਣਾਣੀ ਬਣਾ ਲੋ ਤਾਂ ਤਸਵੀਰਾਂ ਦੇਖ ਸਕਦੇ ਹੋ ਖੇੜੀ ਵਾਲੇ ਬਾਬੇ ਨੂੰ ਜਿਹੜੀ ਆ ਪੰਜਾਬ ਪੁਲਿਸ ਦੇਸ ਵਾਲੇ ਲੈ ਕੇ ਜਾਂਦੇ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਬਾਈ ਜੀ ਜਿਉਂਨੇ ਜਿਹ ਭਰੋਸੇ ਦੀ ਜਾਂਦੇ ਆ ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ ਪਰ ਮੇਰੇ ਦੰਦ ਟੁੱਟੇ ਹੋਏ ਨੇ ਇਲਾਜ ਹਜੇ ਹੋਇਆ ਨਹੀਂ ਉਹ ਇਹਨਾਂ ਨੇ ਵਾਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ ਪਰ ਆਪਾਂ ਇਹਨਾਂ ਨੇ ਸਹਿਣਾ ਮੰਨ ਲਿਆ ਇਹ ਜੇ ਕੋਰਟ ਚ ਪੇਸ਼ ਕਰਨਗੇ ਜਿੱਥੇ ਵੀ ਕਰਨੀ ਅਸੀਂ ਨਹੀਂ ਕਹਿੰਦੇ ਚਾਹ ਜਿੱਥੇ ਵੀ ਕਰਨ ਪਰ ਸਾਡਾ ਉਹ ਇਲਾਜ ਚੱਲਦਾ ਕੱਲ ਨੂੰ ਮੈਡਮ ਨੂੰ ਮਿਲਦੇ ਤੇ ਬਾਬਾ ਜੀ ਹੁਣ ਤੁਹਾਡਾ ਇਲਾਜ ਹਜੇ ਚੱਲ ਰਿਹਾ ਹੈ ਜਿਹੜਾ ਤੁਹਾਡਾ ਕੀ ਲੱਗ ਰਿਹਾ ਉੱਟੀ ਮਿਲੀ ਨਹੀਂ ਜੀ ਟੱਕੇ ਨਾਲ ਹੀ ਲੈ ਕੇ ਜਾ ਰਹੇ ਨਹੀਂ ਤੁਹਾਨੂੰ ਇੱਥੋਂ ਡਿਸਚਾਰਜ ਕੀਤਾ ਜਾ ਰਿਹਾ ਬੱਤੀ ਹਸਪੀਟਲ ਚ ਡਿਸਚਾਰਜ ਨਹੀਂ ਕਰਿਆ ਜੀ ਅੱਜ ਮੈਡਮ ਨਹੀਂ ਆਈ ਉਹਨਾਂ ਨੂੰ ਕੱਲ ਨੂੰ ਮਿਲਣਾ ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ ਇਸ ਚੀਜ਼ ਨੇ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ ਸਰ ਨਾਲ ਗੱਲ ਕਰ ਲਓ ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ ਤੁਹਾਡੀ ਇੱਕ ਹੋਰ ਵੀਡੀਓ ਜਿਹੜੀ ਆ ਵਾਇਰਲ ਹੋਈ ਆ ਤੁਹਾਡੇ ਗੱਡੀ ਜਿਹੜੀ ਆ ਤੁਹਾਡੇ ਵਿੱਚ ਵੱਜ ਰਹੀ ਆ ਹਾਂਜੀ ਹਾਂ ਮੇਰਾ ਦੇਖ ਲਓ ਦੰਦ ਆ ਸਾਰੀਆਂ ਵਾਹਾਂ ਪਾਣੀਆਂ ਪਈਆਂ ਨੇ ਹੋ ਤਾਂ ਧੱਕੇ ਹੀ ਰਖਿਆ ਦੇਖੋ ਨਾ ਰਾਵਣ ਜੋਤ ਦੇ ਨਾਲ ਉਹਦੀ ਮੰਮੀ ਅਰੈਸਟ ਕਰੀਆ 307 ਉਹਨਾਂ ਤੇ ਲੱਗੀ ਆ ਮੇਰਾ ਬੰਦਾ ਵੀ ਅਰੈਸਟ ਹੋ ਗਿਆ ਤੇ ਮੇਰਾ ਹਾਲਤ ਜੇ ਦੇਖ ਲੋ ਜੀ ਅਗਲਾ ਕੀ ਕਹਿਣਾ ਚਾਹੁੰਦਾ ਪੂਰਾ ਮਸਲਾ ਕੀ ਹੈ ਪਸਲਾ ਇਹ ਆ ਜੀ ਗੁਰੂ ਗ੍ਰੰਥ ਸਾਹਿਬ ਦੀ ਸੋਹ ਖਾਨਾ ਮੈਂ ਜੇ ਕਦੇ ਦਾਜ ਮੰਗਿਆ ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸੋਹ ਖਾਨਾ ਮੈਂ ਮੇਰੀ ਸੱਸ ਨੇ ਏ ਤੋਂ ਲੈ ਕੇ ਜੈਡ ਤੱਕ ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ ਡਾਕਟੇਸਟ ਕਰਾਉ ਲੋ ਹਸਪਤਾਲ ਤੇ ਜੀ ਫਿਰ ਫਿਰ ਤੁਸੀਂ ਗੋਲੀ ਚਲਾਈ ਹੈ ਕਿਨੇ ਨਾ ਨਾ ਜੇ ਉਹ ਤਾਂ ਇਨਵੈਸਟੀਗੇਸ਼ਨ ਚ ਦੇਖੋਗੇ ਤੁਸੀਂ ਦਾ ਕੀ ਰੋਲਾ ਵੈ ਚਲੋ ਸੱਸ ਕੋਈ ਨਹੀਂ ਉੱਥੇ ਫਟੇਗੜ ਸਾਹਿਬ ਆ ਜੋ ਉੱਥੇ ਕਰਦੇ ਮੈਨੂੰ ਦੱਸੋ ਕੀ ਰੋਲਾ ਕੀ ਸੱਸ ਜਾਂਦੇ ਹੋ ਦੱਸੋ ਬਾਬਾ ਜੀ ਆਪਣੀ ਮੇਰੀ ਜਿਹੜੀ ਘਰ ਵਾਲੀ ਆ ਉਹਨੂੰ ੱੱਕੇ ਵਿੱਚ ਰੱਖੀ ਬੈਠੀ ਅੱਡ ਅਸੀਂ ਲਿਜਾਣਾ ਚਾਹੁੰਦੇ ਹਾਂ ਘਰ ਵਾਲੀ ਤੋਂ ਕੋਈ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ ਨਹੀਂ ਘਰ ਵਾਲੀ ਤੋਂ ਨਹੀਂ ਹੈ ਸੱਸ ਸੱਸ ਨੇ ਜਾਣ ਸੱਸ ਦੇ ਕਹਿੰਦੀ ਸੀ ਵੀ ਤੂੰ ਆਪਣੇ ਘੋੜੇ ਉੱਥੇ ਆਜੋ ਘੋੜੇ ਵੇਚ ਕੇ ਤੁਸੀਂ ਚੱਲੀ ਜਾ ਤਾ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਖੇੜੀ ਵਾਲਾ ਬਾਬੇ ਨੂੰ ਇਸ ਵੇਲੇ ਜਿਹੜਾ ਆ ਬਾਬੇ ਫਤੇਗੜ ਪੁਲਿਸ ਜਿਹੜੀ ਆ ਉਹ ਲੈ ਕੇ ਜਾਂਦੀ ਹੋਈ ਨਜ਼ਰ ਆ ਰਹੀ ਆ ਕਹਿੰਦੇ ਜਬਰਦਸਤੀ ਇੱਥੋਂ ਲੈ ਕੇ ਜਾ ਰਹੇ ਆ ਤਾਂ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਤੁਸੀਂ 32 ਹਸਪੀਟਲ ਤੋਂ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ اپنی ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤਾਂ ਤਸਵੀਰਾਂ ਲਗਾਤਾਰ ਖੇੜੀ ਵਾਲੇ ਬਾਬੇ ਦਾ આરોਪ ਹੈ ਕਹਿੰਦੇ ਮੇਰੀ ਹਜੇ ਇਲਾਜ ਚੱਲ ਰਿਹਾ ਪਰ ਹਸਪੀਟਲ ਦਾ ਜੇ ਜ਼ਿਕਰ ਕਰਿਆ ਜਾਵੇ ਤਾਂ ਹਸਪੀਟਲ ਵਾਲਿਆਂ ਦਾ ਕਹਿਣਾ ਹੈ ਕਿ ਇੱਥੋਂ ਡਿਸਚਾਰਜ ਕਰ ਦਿੱਤਾ ਗਿਆ ਤਸਵੀਰਾਂ ਦਿਖਾਉਣਾ ਤੁਹਾਨੂੰ ਸੈਕਟਰ 32 ਦਾ ਇਹ ਤਸਵੀਰਾਂ ਨੇ ਸੈਕਟਰ 32 ਦਾ ਇਹ ਹਸਪੀਟਲ ਹੈ ਜਿੱਥੇ ਕਿ ਖੇੜੀ ਵਾਲੇ ਬਾਬੇ 2-3 ਦਿਨ ਤੋਂ ਐਡਮਿਟ ਸੀਗੇ ਤਾਂ ਹੁਣ ਜਿਹੜੀ ਪੰਜਾਬ ਪੁਲਿਸ ਆ ਉਹਨਾਂ ਨੂੰ ਆਪਣੀ ਹਿਰਾਸਤ ਚ ਲੈ ਕੇ ਇੱਥੋਂ ਫਤਿਹਗੜ ਲੈ ਕੇ ਜਾ ਚੁੱਕੀ ਆ ਚੰਡੀਗੜ੍ਹ ਪੁਲਿਸ ਮੌਕੇ ਤੇ ਜਿਹੜੀ ਆ ਉਹ ਹਾਜ਼ਰ ਸੀਗੀ ਪਰ ਕਿਤੇ ਨਾ ਕਿਤੇ ਤਸਵੀਰਾਂ ਦੇ ਖੇੜੀ ਵਾਲੇ ਬਾਬੇ ਵੱਲੋਂ ਜਿਹੜੇ ਵੱਡੇ આરોਪ ਜਿਹੜੇ ਲਾਏ ਜਾ ਰਹੇ ਨੇ ਕਹਿੰਦੇ ਪੱਖਪਾਤ ਕੀਤਾ ਜਾ ਰਿਹਾ ਹੈ ਜਿਹੜੀ ਦੂਜੀ ਪਾਰਟੀ ਆ ਉਸ ਨੂੰ ਅਰੈਸਟ ਵੀ ਕੀਤਾ ਜਾ ਰਿਹਾ ਲਗਾਤਾਰ ਉਹ ਮੀਡੀਆ ਦੇ ਵਿੱਚ ਆਪਣਾ ਪੱਖ ਰੱਖਦੇ ਹੋਏ ਨਜ਼ਰ ਆ ਰਹੇ ਨੇ ਕਹਿੰਦੇ ਮੇਰੇ ਨਾਲ ਧੱਕਾ ਹੋ ਰਿਹਾ ਗੋਲੀ ਦਾ ਸਵਾਲ ਕੀ ਆਖਰ ਗੋਲੀ ਚਲਾਈ ਕਿ ਨਹੀਂ ਇਹ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ ਕਹਿੰਦੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਰਿਵਾਰ ਦਾ ਮਸਲਾ ਵੱਡੀ ਗੱਲ ਆਖੀ ਗਈ ਹੈ ਕਹਿੰਦੇ ਘਰ ਵਾਲੀ ਤੋਂ ਮੈਨੂੰ ਕੋਈ ਸ਼ਿਕਾਇਤ ਨਹੀਂ ਪਰ ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ ਕੈਮਰਾ ਪਰਸਨ ਰੋ ਡੇਲੀਪੋਸਟ ਪੰਜਾਬੀ ਦੇਖ ਰਹੇ ਹੋ ਤੁਸੀਂ ਮੈਂ ਗगन ਸ਼ਕਲਾ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਅਰੈਸਟ ਕਰ ਲਿਆ ਹੈ ਪੀਜੀਆਈ ਦੇ ਵਿੱਚੋਂ ਇਸ ਵੇਲੇ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਲੈ ਕੇ ਜਾ ਰਹੀ ਹੈ ਕਰੇਲੂ ਕਲੇਸ਼ ਜਗਜਾਰ ਹੋ ਚੁੱਕਿਆ ਹੈ ਤਾਂ ਹੁਣ ਵੇਖਣਯੋਗ ਹੋਊਗਾ ਕਿ ਕਿਸ ਬੰਦੇ ਜਿਹੜਾ ਇਹ ਕਲੇਸ਼ ਲੱਗਦਾ ਪਰ ਵੱਡੀ ਖਬਰ ਦੇ ਰਿਹਾ ਖੇੜੀ ਵਾਲਾ ਬਾਬਾ ਜਿਹੜੇ ਨੇ ਸੈਕਟਰ 32 ਦੇ ਹਸਪਤਾਲ ਦੇ ਵਿੱਚੋਂ ਪੰਜਾਬ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਜਾ ਰਹੀ ਹੈ ਤਸਵੀਰਾਂ ਦਿਖਾਉਣੀ ਆ ਤੁਹਾਨੂੰ ਤੇ ਯਾਂਜੀ ਕੋ ਬਣਾਣੀ ਬਣਾ ਲੋ ਤਾਂ ਤਸਵੀਰਾਂ ਦੇਖ ਸਕਦੇ ਹੋ ਖੇੜੀ ਵਾਲੇ ਬਾਬੇ ਨੂੰ ਜਿਹੜੀ ਆ ਪੰਜਾਬ ਪੁਲਿਸ ਦੇਸ ਵਾਲੇ ਲੈ ਕੇ ਜਾਂਦੇ ਆ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਭਾਈ ਜੀ ਜਿਹੋਨੇ ਜੀ ਭਰੋਸੇ ਦੀ ਜਾਨਿਆ ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ ਪਰ ਮੇਰੇ ਦੰਦ ਟੁੱਟੇ ਹੋਏ ਨੇ ਇਲਾਜ ਹਜੇ ਹੋਇਆ ਨਹੀਂ ਉਹ ਇਹਨਾਂ ਨੇ ਵਾਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ ਪਰ ਆਪਾਂ ਇਹਨਾਂ ਨੇ ਕਹਿਣਾ ਮੰਨ ਲਿਆ ਇਹ ਜੇ ਕੋਰਟ ਚ ਪੇਸ਼ ਕਰਨਗੇ ਜਿੱਥੇ ਵੀ ਕਰਨਗੇ ਅਸੀਂ ਨਹੀਂ ਕਹਿੰਦੇ ਚਾਹ ਜਿੱਥੇ ਵੀ ਕਰਨ ਪਰ ਸਾਡਾ ਉਹਦਾ ਇਲਾਜ ਚੱਲਦਾ ਕੱਲ ਨੂੰ ਮੈਡਮ ਨੂੰ ਮਿਲਦੇ ਤੇ ਬਾਬਾ ਜੀ ਹੁਣ ਤੁਹਾਡਾ ਇਲਾਜ ਹਜੇ ਚੱਲ ਰਿਹਾ ਹੈ ਜਿਹੜਾ ਤੁਹਾਡਾ ਕੀ ਲੱਗ ਰਿਹਾ ਛੁੱਟੀ ਮਿਲੀ ਨਹੀਂ ਜੀ ਟੱਕੇ ਨਾਲ ਹੀ ਲੈ ਕੇ ਜਾ ਰਹੇ ਨਹੀਂ ਤੁਹਾਨੂੰ ਇੱਥੋਂ ਡਿਸਚਾਰਜ ਕੀਤਾ ਜਾ ਰਿਹਾ ਬੱਤੀ ਹਸਪੀਟਲ ਚ ਡਿਸਚਾਰਜ ਨਹੀਂ ਕਰਿਆ ਜੀ ਅਜੇ ਕੱਲੋਂ ਮਿਲਣਾ ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਤਾਂ ਇਸ ਚੀਜ਼ ਨੇ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ ਸਰ ਨਾਲ ਗੱਲ ਕਰ ਲਓ ਇਹਨਾਂ ਨੇ ਕਿਹਾ ਵੀ ਕੱਲੋਂ ਲੈ ਕੇ ਆਇਓ ਜੇ ਕੱਲੋਂ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ ਤੁਹਾਡੀ ਇੱਕ ਹੋਰ ਵੀਡੀਓ ਜਿਹੜੀ ਉਹ ਵਾਇਰਲ ਹੋਈ ਆ ਤੁਹਾਡੇ ਗੱਡੀ ਜਿਹੜੀ ਆ ਤੁਹਾਡੇ ਵਿੱਚ ਵੱਜ ਰਹੀ ਆ ਹਾਂਜੀ ਹਾਂ ਮੇਰਾ ਦੇਖ ਲਓ ਦੰਦ ਆ ਸਾਰੀਆਂ ਵਾਹਾਂ ਪਾਣੀਆਂ ਪਈਆਂ ਨੇ ਹੋ ਤਾਂ ੱੱਕੀ ਰੱਖਿਆ ਦੇਖੋ ਨਾ ਰਾਵਣ ਜੋਤ ਦੇ ਨਾਲ ਉਹਦੀ ਮੰਮੀ ਅਰੈਸਟ ਕਰੀਆ 307 ਉਹਨਾਂ ਤੇ ਲੱਗੀ ਆ ਮੇਰਾ ਬੰਦਾ ਵੀ ਅਰੈਸਟ ਹੋ ਗਿਆ ਤੇ ਮੇਰਾ ਹਾਲਤ ਦੇਖ ਲੋ ਜੀ ਪਸਲਾ ਕੀ ਸੀਗਾ ਪੂਰਾ ਮਸਲਾ ਕੀ ਆ ਪਸਲਾ ਇਹ ਆ ਜੀ ਗੁਰੂ ਗ੍ਰੰਥ ਸਾਹਿਬ ਦੀ ਸੌ ਖਾਨਾ ਵੇ ਜੇ ਕਦੇ ਦਾਜ ਮੰਗਿਆ ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸੌ ਖਾਨਾ ਵੇ ਮੇਰੀ ਸੱਸ ਨੇ A ਤੋਂ ਲੈ ਕੇ Z ਤੱਕ ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ ਡਰਗ ਟੈਸਟ ਕਰਾਓ ਹਸਪਤਾਲ ਤੇ ਜੀ ਫਿਰ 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 ਤੁਸੀਂ ਗੋਲੀ ਸਲਾਈ ਹੈ ਕਿਨੇ ਨਾ ਨਾ ਜਿਉ ਤਾਂ ਇਨਵੈਸਟੀਗੇਸ਼ਨ ਚ ਦੇਖੋਗੇ ਤੁਸੀਂ ਦਾ ਕੀ ਰੋਲਾ ਵੈ ਚਲੋ ਸੱਸ ਕੋਈ ਨਹੀਂ ਉੱਥੇ ਫਟੇਗੜ ਸਾਹਿਬ ਆ ਜੋ ਉੱਥੇ ਕਰਦੇ ਮੈਨੂੰ ਦੱਸੋ ਕੀ ਰੋਲਾ ਕੀ ਸੱਸ ਜਾਂਦੇ ਹੋ ਦੱਸੋ ਬਾਬਾ ਜੀ ਆਪਣੀ ਮੇਰੀ ਜਿਹੜੀ ਘਰ ਵਾਲੀ ਆ ਉਹਨੂੰ ੱੱਕੇਵੇਂ ਰੱਖੀ ਬੈਠੀ ਅੱਡ ਅਸੀਂ ਲਿਜਾਣਾ ਚਾਹੁੰਦੇ ਹਾਂ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ ਨਹੀਂ ਘਰ ਵਾਲੀ ਤੋਂ ਨਹੀਂ ਹੈ ਸੱਸ ਸੱਸ ਨੇ ਜਾਣ ਸੱਸ ਜੇ ਕਹਿੰਦੀ ਸੀ ਵੀ ਤੂੰ ਆਪਣੇ ਘੋੜੇ ਉੱਥੇ ਆਜੋ ਘੋੜੇ ਵੇਚ ਕੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਖੇੜੀ ਵਾਲਾ ਬਾਬੇ ਨੂੰ ਇਸ ਵੇਲੇ ਜਿਹੜਾ ਆ ਫਤੇਗੜ ਪੁਲਿਸ ਜਿਹੜੀ ਆ ਉਹ ਲੈ ਕੇ ਜਾਂਦੀ ਹੋਈ ਨਜ਼ਰ ਆ ਰਹੀ ਆ ਕਹਿੰਦੇ ਜ਼ਬਰਦਸਤੀ ਇੱਥੋਂ ਲੈ ਕੇ ਜਾ ਰਹੇ ਆ ਤਾਂ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਤੁਸੀਂ 32 ਹਸਪੀਟਲ ਤੋਂ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਤਾਂ ਤਸਵੀਰਾਂ ਲਗਾਤਾਰ ਖੇੜੀ ਵਾਲੇ ਬਾਬੇ ਦਾ આરોਪ ਹੈ ਕਹਿੰਦੇ ਮੇਰੀ ਹਜੇ ਇਲਾਜ ਚੱਲ ਰਿਹਾ ਪਰ ਹਸਪੀਟਲ ਦਾ ਜੇ ਜ਼ਿਕਰ ਕਰਿਆ ਜਾਵੇ ਤਾਂ ਹਸਪੀਟਲ ਵਾਲਿਆਂ ਦਾ ਕਹਿਣਾ ਹੈ ਕਿ ਇੱਥੋਂ ਡਿਸਚਾਰਜ ਕਰ ਦਿੱਤਾ ਗਿਆ ਤਸਵੀਰਾਂ ਦਿਖਾਉਣਾ ਤੁਹਾਨੂੰ ਸੈਕਟਰ 32 ਦੇਆਂ ਤਸਵੀਰਾਂ ਨੇ ਸੈਕਟਰ 32 ਦਾ ਇਹ ਹਸਪੀਟਲ ਹੈ ਜਿੱਥੇ ਕਿ ਖੇੜੀ ਵਾਲੇ ਬਾਬੇ 2-3 ਦਿਨ ਤੋਂ ਐਡਮਿਟ ਸੀਗੇ ਤਾਂ ਹੁਣ ਜਿਹੜੀ ਪੰਜਾਬ ਪੁਲਿਸ ਆ ਉਹਨਾਂ ਨੂੰ ਆਪਣੀ ਹਿਰਾਸਤ ਚ ਲੈ ਕੇ ਇੱਥੋਂ ਫਤਿਹਗੜ ਲੈ ਕੇ ਜਾ ਚੁੱਕੀ ਆ ਚੰਡੀਗੜ੍ਹ ਪੁਲਿਸ ਮੌਕੇ ਤੇ ਜਿਹੜੀ ਆ ਉਹ ਹਾਜ਼ਰ ਸੀਗੀ ਪਰ ਕਿਤੇ ਨਾ ਕਿਤੇ ਤਸਵੀ ਖੇੜੀ ਵਾਲੇ ਬਾਬੇ ਵੱਲੋਂ ਜਿਹੜੇ ਵੱਡੇ આરોਪ ਜਿਹੜੇ ਲਾਏ ਜਾ ਰਹੇ ਨੇ ਕਹਿੰਦੇ ਪੱਖਪਾਤ ਕੀਤਾ ਜਾ ਰਿਹਾ ਹੈ ਜਿਹੜੀ ਦੂਜੀ ਪਾਰਟੀ ਆ ਉਸ ਨੂੰ ਅਰੈਸਟ ਵੀ ਕੀਤਾ ਜਾ ਰਿਹਾ ਲਗਾਤਾਰ ਉਹ ਮੀਡੀਆ ਦੇ ਵਿੱਚ ਆਪਣਾ ਪੱਖ ਰੱਖਦੇ ਹੋਏ ਨਜ਼ਰ ਆ ਰਹੇ ਨੇ ਕਹਿੰਦੇ ਮੇਰੇ ਨਾਲ ਧੱਕਾ ਹੋ ਰਿਹਾ ਗੋਲੀ ਦਾ ਸਵਾਲ ਕੀ ਆਖਰ ਗੋਲੀ ਚਲਾਈ ਕਿ ਨਹੀਂ ਇਹ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ ਕਹਿੰਦੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਰਿਵਾਰ ਦਾ ਮਸਲਾ ਹੈ ਵੱਡੀ ਗੱਲ ਆਖੀ ਗਈ ਹੈ ਕਹਿੰਦੇ ਘਰ ਵਾਲੀ ਤੋਂ ਮੈਨੂੰ ਕੋਈ ਸ਼ਿਕਾਇਤ ਨਹੀਂ ਪਰ ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ ਹੈ ਕੈਮਰਾ ਪਰਸਨ ਰੋਲ Delhi Post ਪੰਜਾਬੀ ਦੇਖ ਰਹੇ ਹੋ ਤੁਸੀਂ ਮੈਂ ਗगन ਸ਼ਕਲਾ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਅਰੈਸਟ ਕਰ ਲਿਆ ਹੈ ਪੀਜੀਆਈ ਦੇ ਵਿੱਚੋਂ ਇਸ ਵੇਲੇ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਲੈ ਕੇ ਜਾ ਰਹੀ ਹੈ ਕਰੇਲੂ ਕਲੇਸ਼ ਜਗਜਾਰ ਹੋ ਚੁੱਕਿਆ ਹੈ ਤਾਂ ਹੁਣ ਵੇਖਣਯੋਗ ਹੋਊਗਾ ਕਿ ਕਿਸ ਬੰਦੇ ਜਿਹੜਾ ਇਹ ਕਲੇਸ਼ ਲੱਗਦਾ ਪਰ ਵੱਡੀ ਖਬਰ ਦੇ ਰਹੇ ਹਾਂ ਖੇੜੀ ਵਾਲਾ ਬਾਬਾ ਜਿਹੜੇ ਨੇ ਸੈਕਟਰ 32 ਦੇ ਹਸਪਤਾਲ ਦੇ ਵਿੱਚੋਂ ਪੰਜਾਬ ਪੁਲਿਸ ਗ੍ਰਫਤਾਰ ਕਰਕੇ ਲੈ ਕੇ ਜਾ ਰਹੀ ਹੈ ਤਸਵੀਰਾਂ ਦਿਖਾਉਂਦੇ ਆ ਤੁਹਾਨੂੰ ਤੇ ਯਾਂਜੀ ਨੂੰ ਬਣਾਣੀ ਬਣਾ ਲੋ ਤਾਂ ਤਸਵੀਰਾਂ ਦੇਖ ਸਕਦੇ ਹੋ ਖੇੜੀ ਵਾਲੇ ਬਾਬੇ ਨੂੰ ਜਿਹੜੀ ਆ ਪੰਜਾਬ ਪੁਲਿਸ ਦੇਸ ਵਾਲੇ ਲੈ ਕੇ ਜਾਂਦੀ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਹਿਣਾ ਤੁਸੀਂ ਕਹੋਣੇ ਜੀ ਭਰੋਸੇ ਦੀ ਜਾਂਦੇ ਆ ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ ਪਰ ਮੇਰੇ ਦੰਦ ਟੁੱਟੇ ਹੋਏ ਨੇ ਇਲਾਜ ਹਜੇ ਹੋਇਆ ਨਹੀਂ ਉਹ ਇਹਨਾਂ ਨੇ ਵਾਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ ਪਰ ਆਪਾਂ ਇਹਨਾਂ ਨੇ ਸਹਿਣਾ ਮੰਨ ਲਿਆ ਇਹ ਜੇ ਕੋਰਟ ਚ ਪੇਸ਼ ਕਰਨਗੇ ਜਿੱਥੇ ਵੀ ਕਰਨਗੇ ਅਸੀਂ ਨਹੀਂ ਕਹਿੰਦਾ ਜਿੱਥੇ ਵੀ ਕਰਨ ਪਰ ਸਾਡਾ ਉਹਦਾ ਇਲਾਜ ਚੱਲਦਾ ਕੱਲ ਨੂੰ ਮੈਡਮ ਨੂੰ ਮਿਲ ਤੇ ਬਾਬਾ ਜੀ ਹੁਣ ਤੁਹਾਡਾ ਇਲਾਜ ਹਜੇ ਚੱਲ ਰਿਹਾ ਜਿਹੜਾ ਤੁਹਾਡਾ ਕੀ ਲੱਗ ਰਿਹਾ ਫੁੱਟੀ ਮਿਲੀ ਨਹੀਂ ਜੀ ਧੱਕੇ ਨਾਲ ਹੀ ਲੈ ਕੇ ਜਾ ਰਹੇ ਨਹੀਂ ਤੁਹਾਨੂੰ ਇੱਥੋਂ ਡਿਸਚਾਰਜ ਕੀਤਾ ਜਾ ਰਿਹਾ 32 ਹਸਪੀਟਲ ਚ ਡਿਸਚਾਰਜ ਨਹੀਂ ਕਰਿਆ ਜੀ ਅੱਜ ਮੈਡਮ ਨਹੀਂ ਆਈ ਉਹਨਾਂ ਨੂੰ ਕੱਲ ਨੂੰ ਮਿਲਣਾ ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਦਾ ਇਸ ਤੀਤ ਨੇ ਤੇ ਇਸ ਕਰਕੇ ਕਹਿੰਦੇ ਅੱਜ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ ਸਰ ਨਾਲ ਗੱਲ ਕਰ ਲਓ ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਲਮਰ ਤੋੜਿਆ ਤੁਹਾਡੀ ਇੱਕ ਹੋਰ ਵੀਡੀਓ ਜਿਹੜੀ ਉਹ ਵਾਇਰਲ ਹੋਈ ਆ ਤੁਹਾਡੇ ਗੱਡੀ ਜਿਹੜੀ ਆ ਤੁਹਾਡੇ ਵਿੱਚ ਵੱਜ ਰਹੀ ਆ ਹਾਂਜੀ ਹਾਂ ਮੇਰਾ ਦੇਖ ਲਓ ਦੰਦ ਆ ਸਾਰੀਆਂ ਵਾਹਾਂ ਪਾਣੀਆਂ ਪਈਆਂ ਨੇ ਹੋ ਤਾਂ ੱੱਕੀ ਰੱਖਿਆ ਦੇਖੋ ਨਾ ਰਾਵਣ ਜੋਤ ਦੇ ਨਾਲ ਉਹਦੀ ਮੰਮੀ ਅਰੈਸਟ ਕਰੀਆ 307 ਉਹਨਾਂ ਤੇ ਲੱਗੀਆ ਮੇਰਾ ਬੰਦਾ ਵੀ ਅਰੈਸਟ ਹੋ ਗਿਆ ਤੇ ਮੇਰਾ ਹਾਲਤ ਤੇ ਦੇਖ ਲੋ ਜੀ ਕੀ ਕਿ ਮਸਲਾ ਕੀ ਸੀਗਾ ਪੂਰਾ ਮਸਲਾ ਕੀ ਆ ਪਸਲਾਏ ਆ ਜੀ ਗੁਰੂ ਗ੍ਰੰਥ ਸਾਹਿਬ ਦੀ ਸੋਹ ਖਾਨਾ ਮੈਂ ਜੇ ਕਦੇ ਦਾਜ ਮੰਗਿਆ ਆਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸੋਹ ਖਾਨਾ ਮੈਂ ਮੇਰੀ ਸੱਸ ਨੇ ਏ ਤੋਂ ਲੈ ਕੇ ਜੈਡ ਤੱਕ ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ ਡਾਕਟੇਸਟ ਕਰਾਉ ਲੋ ਹਸਪਤਾਲ ਤੇ ਜੀ ਫਿਰ ਫਿਰ ਉਸੇ ਗੋਲੀ ਚਲਾਈਏ ਕਿਨੇ ਨਾ ਨਾ ਜਿਉ ਤਾਂ ਇਨਵੈਸਟੀਗੇਸ਼ਨ ਚ ਦੇਖੋਗੇ ਤੁਸੀਂ ਕੀ ਰੋਲਾ ਵਾ ਚਲੋ ਕੋਈ ਨਹੀਂ ਉੱਤੇ ਫਤਿਹਗੜ ਸਾਹਿਬ ਆਜੋ ਉੱਥੇ ਕਰਦੇ ਨੇ ਮੈਨੂੰ ਦੱਸੋ ਕੀ ਰੋਲਾ ਕੀ ਸਾਹਿਬ ਜਾਂਦੇ ਹੋ ਦੱਸੋ ਬਾਬਾ ਜੀ ਆਪਣੀ ਮੇਰੀ ਜਿਹੜੀ ਘਰ ਵਾਲੀ ਆ ਉਹਨੂੰ ਤੱਕੇ ਵੇ ਰੱਖੀ ਬੈਠੀ ਅੱਡ ਅਸੀਂ ਲਿਜਾਣਾ ਚਾਹੁੰਦੇ ਸੀ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ ਨਹੀਂ ਘਰ ਵਾਲੀ ਤੋਂ ਨਹੀਂ ਹੈ ਸੱਸ ਸੱਸ ਨੇ ਜਾਣ ਸੱਸ ਜੀ ਕਹਿੰਦੀ ਸੀ ਵੀ ਤੂੰ ਆਪਣੇ ਘੋੜੇ ਉੱਥੇ ਆਜੋ ਘੋੜੇ ਵੇਚ ਕੇ ਤੁਸੀਂ ਚੱਲੀ ਜਾ ਤਾ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਖੇੜੀ ਵਾਲਾ ਬਾਬੇ ਨੂੰ ਇਸ ਵੇਲੇ ਜਿਹੜਾ ਆ ਬਾਬੇ ਫਤੇਗੜ ਪੁਲਿਸ ਜਿਹੜੀ ਆ ਉਹ ਲੈ ਕੇ ਜਾਂਦੀ ਹੋਈ ਨਜ਼ਰ ਆ ਰਹੀ ਆ ਕਹਿੰਦੇ ਜ਼ਬਰਦਸਤੀ ਇੱਥੋਂ ਲੈ ਕੇ ਜਾ ਰਹੇ ਆ ਤਾਂ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਤੁਸੀਂ 32 ਹਸਪੀਟਲ ਤੋਂ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤਾਂ ਤਸਵੀਰਾਂ ਲਗਾਤਾਰ ਖੇੜੀ ਵਾਲੇ ਬਾਬੇ ਦਾ આરોਪ ਹੈ ਕਹਿੰਦੇ ਮੇਰੀ ਹਜੇ ਇਲਾਜ ਚੱਲ ਰਿਹਾ ਪਰ ਹਸਪੀਟਲ ਦਾ ਜੇ ਜ਼ਿਕਰ ਕਰਿਆ ਜਾਵੇ ਤਾਂ ਹਸਪੀਟਲ ਵਾਲਿਆਂ ਦਾ ਕਹਿਣਾ ਹੈ ਕਿ ਇੱਥੋਂ ਡਿਸਚਾਰਜ ਕਰ ਦਿੱਤਾ ਗਿਆ ਤਸਵੀਰਾਂ ਦਿਖਾਉਣਾ ਤੁਹਾਨੂੰ ਸੈਕਟਰ 32 ਦੇਆਂ ਤਸਵੀਰਾਂ ਨੇ ਸੈਕਟਰ 32 ਦਾ ਇਹ ਹਸਪੀਟਲ ਹੈ ਜਿੱਥੇ ਕਿ ਖੇੜੀ ਵਾਲੇ ਬਾਬੇ 2-3 ਦਿਨ ਤੋਂ ਐਡਮਿਟ ਸੀਗੇ ਤਾਂ ਹੁਣ ਜਿਹੜੀ ਪੰਜਾਬ ਪੁਲਿਸ ਆ ਉਹਨਾਂ ਨੂੰ ਆਪਣੀ ਹਿਰਾਸਤ ਚ ਲੈ ਕੇ ਇੱਥੋਂ ਫਤਿਹਗੜ੍ਹ ਲੈ ਕੇ ਜਾ ਚੁੱਕੀ ਆ ਚੰਡੀਗੜ੍ਹ ਪੁਲਿਸ ਮੌਕੇ ਤੇ ਜਿਹੜੀ ਆ ਉਹ ਹਾਜ਼ਰ ਸੀਗੀ ਪਰ ਕਿਤੇ ਨਾ ਕਿਤੇ ਤਸਵੀ ਖੇੜੀ ਵਾਲੇ ਬਾਬੇ ਵੱਲੋਂ ਜਿਹੜੇ ਵੱਡੇ આરોਪ ਜਿਹੜੇ ਲਾਏ ਜਾ ਰਹੇ ਨੇ ਕਹਿੰਦੇ ਪੱਖਪਾਤ ਕੀਤਾ ਜਾ ਰਿਹਾ ਹੈ ਜਿਹੜੀ ਦੂਜੀ ਪਾਰਟੀ ਆ ਉਸ ਨੂੰ ਅਰੈਸਟ ਵੀ ਕੀਤਾ ਜਾ ਰਿਹਾ ਲਗਾਤਾਰ ਉਹ ਮੀਡੀਆ ਦੇ ਵਿੱਚ ਆਪਣਾ ਪੱਖ ਰੱਖਦੇ ਹੋਏ ਨਜ਼ਰ ਆ ਰਹੇ ਨੇ ਕਹਿੰਦੇ ਮੇਰੇ ਨਾਲ ਧੱਕਾ ਹੋ ਰਿਹਾ ਗੋਲੀ ਦਾ ਸਵਾਲ ਕੀ ਆਖਰ ਗੋਲੀ ਚਲਾਈ ਕਿ ਨਹੀਂ ਇਹ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ ਕਹਿੰਦੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਰਿਵਾਰ ਦਾ ਮਸਲਾ ਵੱਡੀ ਗੱਲ ਆਖੀ ਗਈ ਹੈ ਕਹਿੰਦੇ ਘਰ ਵਾਲੀ ਤੋਂ ਮੈਨੂੰ ਕੋਈ ਸ਼ਿਕਾਇਤ ਨਹੀਂ ਪਰ ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ ਹੈ ਕੈਮਰਾ ਪਰਸਨ ਰ ਰੋਲ Delhi Post Punjabi ਦੇਖ ਰਹੇ ਹੋ ਤੁਸੀਂ ਮੈਂ ਗगन ਸ਼ਕਲਾ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਅਰੈਸਟ ਕਰ ਲਿਆ ਹੈ ਪੀਜੀਆਈ ਦੇ ਵਿੱਚੋਂ ਇਸ ਵੇਲੇ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਲੈ ਕੇ ਜਾ ਰਹੀ ਹੈ ਕਰੇਲੂ ਕਲੇਸ਼ ਜਗਜਾਰ ਹੋ ਚੁੱਕਿਆ ਹੈ ਤਾਂ ਹੁਣ ਵੇਖਣਯੋਗ ਹੋਊਗਾ ਕਿ ਕਿਸ ਬੰਦੇ ਜਿਹੜਾ ਇਹ ਕਲੇਸ਼ ਲੱਗਦਾ ਪਰ ਵੱਡੀ ਖਬਰ ਦੇ ਰਿਆਂ ਖੇੜੀ ਵਾਲਾ ਬਾਬਾ ਜਿਹੜੇ ਨੇ ਸੈਕਟਰ 32 ਦੇ ਹਸਪਤਾਲ ਦੇ ਵਿੱਚੋਂ ਪੰਜਾਬ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਜਾ ਰਹੀ ਹੈ ਤਸਵੀਰਾਂ ਦਿਖਾਉਣੀ ਆ ਤੁਹਾਨੂੰ ਤੇ ਯਾਂਜੀ ਤੋਂ ਬਣਾਣੀ ਬਣਾ ਲੋ ਤਾਂ ਤਸਵੀਰਾਂ ਦੇਖ ਸਕਦੇ ਹੋ ਖੇੜੀ ਵਾਲੇ ਬਾਬੇ ਨੂੰ ਜਿਹੜੀ ਆ ਪੰਜਾਬ ਪੁਲਿਸ ਦੇਸ ਵਾਲੇ ਲੈ ਕੇ ਜਾਂਦੇ ਆਂ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਹਿਣਾ ਤੇ ਤੁਸੀਂ ਕਹਿਣੇ ਕਿ ਭਰੋਸੇ ਦੀ ਜਾਂਦੇ ਆਂ ਕਹਿੰਦੇ ਸਵੇਰੇ ਇਲਾਜ ਕਰਾਉਣ ਆਵਾਂਗੇ ਪਰ ਮੇਰੇ ਦੰਦ ਟੁੱਟੇ ਹੋਏ ਨੇ ਇਲਾਜ ਹੋ ਜੇ ਹੋਇਆ ਨਹੀਂ ਉਹ ਇਹਨਾਂ ਨੇ ਵਾਦਾ ਕਰਿਆ ਵੀ ਸਵੇਰੇ ਆਵਾਂਗੇ ਲੈ ਕੇ ਪਰ ਆਪਾਂ ਇਹਨਾਂ ਨੇ ਸਹਿਣਾ ਮੰਨ ਲਿਆ ਇਹ ਜੇ ਕੋਰਟ ਚ ਪੇਸ਼ ਕਰਨਗੇ ਜਿੱਥੇ ਵੀ ਕਰਨਗੇ ਅਸੀਂ ਨਹੀਂ ਕਹਿੰਦੇ ਜਿੱਥੇ ਵੀ ਕਰਨ ਪਰ ਸਾਡਾ ਉਹ ਇਲਾਜ ਚੱਲਦਾ ਕੱਲ ਨੂੰ ਮੈਡਮ ਨੂੰ ਮਿਲਦੇ ਤੇ ਬਾਬਾ ਜੀ ਹੁਣ ਤੁਹਾਡਾ ਇਲਾਜ ਹਜੇ ਚੱਲ ਰਿਹਾ ਹੈ ਜਿਹੜਾ ਤੁਹਾਡਾ ਕੀ ਲੱਗ ਰਿਹਾ ਉੱਟੀ ਮਿਲੀ ਨਹੀਂ ਜੀ ਟੱਕੇ ਨਾਲ ਹੀ ਲੈ ਕੇ ਜਾ ਰਹੇ ਨਹੀਂ ਤੁਹਾਨੂੰ ਇੱਥੋਂ ਡਿਸਚਾਰਜ ਕੀਤਾ ਜਾ ਰਿਹਾ ਬੱਤੀ ਹਸਪੀਟਲ ਤੋਂ ਡਿਸਚਾਰਜ ਨਹੀਂ ਕਰਿਆ ਜੀ ਅੱਜ ਮੈਡਮ ਨਹੀਂ ਆਈ ਉਹਨਾਂ ਨੂੰ ਕੱਲ ਨੂੰ ਮਿਲਣਾ ਇਹ ਕਹਿੰਦੇ ਅੱਜ ਹੀ ਚੱਲੋ ਪਹਿਲਾਂ ਦਾ ਇਸ ਚੀਜ਼ ਨੇ ਤੇ ਇਸ ਕਰਕੇ ਕਹਿੰਦੇ ਅੱਜ ਹੀ ਚੱਲੋ ਵੀ ਇਹਨਾਂ ਨੇ ਪ੍ਰੋਮਿਸ ਕਰਿਆ ਸਰ ਨਾਲ ਗੱਲ ਕਰ ਲਓ ਇਹਨਾਂ ਨੇ ਕਿਹਾ ਵੀ ਕੱਲ ਨੂੰ ਲੈ ਕੇ ਆਇਓ ਜੇ ਕੱਲ ਨੂੰ ਨਾ ਲੈ ਕੇ ਆਏ ਫਿਰ ਇਹਨਾਂ ਨੇ ਕਾਨੂੰਨ ਤੋੜਿਆ ਤੁਹਾਡੀ ਇੱਕ ਹੋਰ ਵੀਡੀਓ ਜਿਹੜੀ ਆ ਵਾਇਰਲ ਹੋਈ ਆ ਤੁਹਾਡੇ ਗੱਡੀ ਜਿਹੜੀ ਆ ਤੁਹਾਡੇ ਵਿੱਚ ਵੱਜ ਰਹੀ ਆ ਹਾਂ ਜੀ ਹਾਂ ਮੇਰਾ ਦੇਖ ਲਓ ਦੰਦ ਆ ਸਾਰੀਆਂ ਵਾਹਾਂ ਪਾਣੀਆਂ ਪਈਆਂ ਨੇ ਹੋ ਤਾਂ ਤੱਕੀ ਦੇਖਿਆ ਦੇਖੋ ਨਾ ਰਾਵਣ ਜੋਤ ਦੇ ਨਾਲ ਉਹਦੀ ਮੰਮੀ ਅਰੈਸਟ ਕਰੀਆ 307 ਉਹਨਾਂ ਤੇ ਲੱਗੀ ਆ ਮੇਰਾ ਬੰਦਾ ਵੀ ਅਰੈਸਟ ਹੋ ਗਿਆ ਤੇ ਮੇਰਾ ਹਾਲਤ ਤੇ ਦੇਖ ਲਓ ਜੀ ਮਸਲਾ ਕੀ ਮਸਲਾ ਕੀ ਹੈ ਪੂਰਾ ਮਸਲਾ ਇਹ ਆ ਜੀ ਗੁਰੂ ਗ੍ਰੰਥ ਸਾਹਿਬ ਦੀ ਸੋਹ ਖਾਨਾ ਮੈਂ ਜੇ ਕਦੇ ਦਾਜ ਮੰਗਿਆ ਅਕਾਲ ਪੁਰਖ ਨੂੰ ਕੋ ਪੰਜਾਬ ਸ਼ਿੰਗਾਰ ਦੀ ਸੋਹ ਖਾਨਾ ਮੈਂ ਮੇਰੀ ਸੱਸ ਨੇ ਇਹ ਤੋਂ ਲੈ ਕੇ ਜੱਟ ਤੱਕ ਕਹਿੰਦੇ ਨਸ਼ੇ ਬਹੁਤ ਕਰਦੇ ਹੋ ਤੁਸੀਂ ਡਾਕਟੈਸਟ ਕਰਾ ਲਓ ਹਸਪਤਾਲ ਤੇ ਜੀ ਨਹੀਂ ਫਿਰ ਫਿਰ ਪੁਲਿਸੀ ਗੋਲੀ ਚਲਾਈ ਹੈ ਕਿਨੇ ਨਾ ਨਾ ਜਿਉ ਤਾਂ ਇਨਵੈਸਟੀਗੇਸ਼ਨ ਚ ਦੇਖੋਗੇ ਤੁਸੀਂ ਦਾ ਕੀ ਰੋਲਾ ਵੈ ਚਲੋ ਕੋਈ ਨਹੀਂ ਉੱਤੇ ਫਤੇਗੜ ਸਾਹਿਬ ਆਜੋ ਉੱਥੇਦਰਦੇ ਮੈਨੂੰ ਦੱਸੋ ਕੀ ਰੋਲਾ ਕੀ ਸਾਹਿਬ ਜਾਂਦੇ ਹੋ ਦੱਸੋ ਬਾਬਾ ਜੀ ਆਪਣੀ ਮੇਰੀ ਜਿਹੜੀ ਘਰ ਵਾਲੀ ਆ ਉਹਨੂੰ ਤੱਕੇਵੇਂ ਰੱਖੀ ਬੈਠੀ ਅੱਡ ਅਸੀਂ ਲਿਜਾਣਾ ਚਾਹੁੰਦੇ ਘਰ ਵਾਲੀ ਤੋਂ ਕੋਈ ਸ਼ਿਕਾਇਤ ਹੈ ਨਹੀਂ ਘਰ ਵਾਲੀ ਤੋਂ ਨਹੀਂ ਹੈ ਸੱਸ ਸੱਸ ਨੇ ਜਾਣ ਸੱਸ ਜੀ ਕਹਿੰਦੀ ਸੀ ਵੀ ਤੂੰ ਆਪਣੇ ਘੋੜੇ ਉੱਥੇ ਆਜੋ ਘੋੜੇ ਵੇਚ ਕੇ ਤੁਸੀਂ ਚੱਲੀ ਜਾ ਤਾ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਖੇੜੀ ਵਾਲਾ ਬਾਬੇ ਨੂੰ ਇਸ ਵੇਲੇ ਜਿਹੜਾ ਆ ਬਾਬੇ ਫਤੇਗੜ ਪੁਲਿਸ ਜਿਹੜੀ ਆ ਉਹ ਲੈ ਕੇ ਜਾਂਦੀ ਹੋਈ ਨਜ਼ਰ ਆ ਰਹੀ ਆ ਕਹਿੰਦੇ ਜਬਰਦਸਤੀ ਇੱਥੋਂ ਲੈ ਕੇ ਜਾ ਰਹੇ ਆ ਤਾਂ ਲਗਾਤਾਰ ਤਸਵੀਰਾਂ ਦੇਖ ਸਕਦੇ ਹੋ ਤੁਸੀਂ 32 ਹਸਪੀਟਲ ਤੋਂ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ اپنی ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤਾਂ ਤਸਵੀਰਾਂ ਲਗਾਤਾਰ ਖੇੜੀ ਵਾਲੇ ਬਾਬੇ ਦਾ આરોਪ ਹੈ ਕਹਿੰਦੇ ਮੇਰੀ ਹਜੇ ਇਲਾਜ ਚੱਲ ਰਿਹਾ ਪਰ ਹਸਪੀਟਲ ਦਾ ਜੇ ਜ਼ਿਕਰ ਕਰਿਆ ਜਾਵੇ ਤਾਂ ਹਸਪੀਟਲ ਵਾਲਿਆਂ ਦਾ ਕਹਿਣਾ ਹੈ ਕਿ ਇੱਥੋਂ ਡਿਸਚਾਰਜ ਕਰ ਦਿੱਤਾ ਗਿਆ ਤਸਵੀਰਾਂ ਦਿਖਾਉਣਾ ਤੁਹਾਨੂੰ ਸੈਕਟਰ 32 ਦੀਆਂ ਤਸਵੀਰਾਂ ਨੇ ਸੈਕਟਰ 32 ਦਾ ਇਹ ਹਸਪੀਟਲ ਹੈ ਜਿੱਥੇ ਕਿ ਖੇੜੀ ਵਾਲੇ ਬਾਬੇ 2-3 ਦਿਨ ਤੋਂ ਐਡਮਿਟ ਸੀਗੇ ਤਾਂ ਹੁਣ ਜਿਹੜੀ ਪੰਜਾਬ ਪੁਲਿਸ ਆ ਉਹਨਾਂ ਨੂੰ ਆਪਣੀ ਹਿਰਾਸਤ ਚ ਲੈ ਕੇ ਇੱਥੋਂ ਫਤਿਹਗੜ੍ਹ ਲੈ ਕੇ ਜਾ ਚੁੱਕੀ ਆ ਚੰਡੀਗੜ੍ਹ ਪੁਲਿਸ ਮੌਕੇ ਤੇ ਜਿਹੜੀ ਆ ਉਹ ਹਾਜ਼ਰ ਸੀਗੀ ਪਰ ਕਿਤੇ ਨਾ ਕਿਤੇ ਤਸਵੀਰਾਂ ਖੇੜੀ ਵਾਲੇ ਬਾਬੇ ਵੱਲੋਂ ਜਿਹੜੇ ਵੱਡੇ આરોਪ ਜਿਹੜੇ ਲਾਏ ਜਾ ਰਹੇ ਨੇ ਕਹਿੰਦੇ ਪੱਖਪਾਤ ਕੀਤਾ ਜਾ ਰਿਹਾ ਹੈ ਜਿਹੜੀ ਦੂਜੀ ਪਾਰਟੀ ਆ ਉਸ ਨੂੰ ਅਰੈਸਟ ਵੀ ਕੀਤਾ ਜਾ ਰਿਹਾ ਲਗਾਤਾਰ ਉਹ ਮੀਡੀਆ ਦੇ ਵਿੱਚ ਆਪਣਾ ਪੱਖ ਰੱਖਦੇ ਹੋਏ ਨਜ਼ਰ ਆ ਰਹੇ ਨੇ ਕਹਿੰਦੇ ਮੇਰੇ ਨਾਲ ਧੱਕਾ ਹੋ ਰਿਹਾ ਗੋਲੀ ਦਾ ਸਵਾਲ ਕੀ ਆਖਰ ਗੋਲੀ ਚਲਾਈ ਕਿ ਨਹੀਂ ਇਹ ਬਹੁਤ ਵੱਡਾ ਸਵਾਲ ਖੜਾ ਹੋ ਜਾਂਦਾ ਕਹਿੰਦੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਪਰਿਵਾਰ ਦਾ ਮਸਲਾ ਹੈ ਵੱਡੀ ਗੱਲ ਆਖੀ ਗਈ ਹੈ ਕਹਿੰਦੇ ਘਰ ਵਾਲੀ ਤੋਂ ਮੈਨੂੰ ਕੋਈ ਸ਼ਿਕਾਇਤ ਨਹੀਂ ਪਰ ਇਸ ਵੇਲੇ ਦੀ ਵੱਡੀ ਖਬਰ ਦੇ ਰਹੇ ਹਾਂ ਕਿ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ ਕੈਮਰਾ ਪਰਸਨ ਰ ਰੋਲ Delhi Post ਪੰਜਾਬੀ ਦੇਖ ਰਹੇ ਹੋ ਤੁਸੀਂ ਮੈਂ ਗगन ਸ਼ੁਕਲਾ ਖੇੜੀ ਵਾਲੇ ਬਾਬੇ ਨੂੰ ਪੰਜਾਬ ਪੁਲਿਸ ਨੇ ਅਰੈਸਟ